ਲੈਡੀਜ਼ ਐ ਹੈ ਤੇ ਇੱਕ ਸਰਹੋਰ ਪੁਲਿਸ ਨੇ ਸਦਾ ਸਤਾ ਸਿੰਘ ਚਹਿਲ ਐਸਐਪੀ ਸਾਹਿਬ ਦੀ ਜਿਹੜੀ ਗਾਈਡ ਲੈਂਦਿਆਂ ਤਵਕ ਡੀਐਸਪੀ ਡੀ ਸਾਹਿਬ ਵਰਕਸਾਫ ਇੰਸਪੈਕਟਰ ਸੀ ਇਹ ਸੰਦੀਪ ਸਿੰਘ ਤੇ ਨੀ ਟੀਮ ਨੇ ਜੋ ਪਿੱਛੇ ਸਾਡੇ ਦੋ ਮੇਜਰ ਵਾਰਦਾਤਾਂ ਹੋਈਆਂ ਸੀ ਉਹ ਵਾਰਦਾਤ ਇਸ ਤਰ੍ਹਾਂ ਸੀ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਇੱਕ ਡੇਢਵੇਂ ਇਲਾਕੇ ਵਿੱਚ ਜੋ ਗੋਡਾਊਨ ਹੁੰਦੇ ਆ ਕਣਕ ਵਗੈਰਾ ਦੇ ਇੱਕ ਬਹੁਤ ਵੱਡਾ ਗੈਂਗ ਸੀਗਾ ਕਿਉਂਕਿ ਇੱਕ ਮਹੀਨੇ ਤੋਂ ਇਹ ਜਿਹੜਾ ਕਾਫੀ ਐਕਟਿਵ ਸੀ ਹੈ ਪਹਿਲੀ ਵਾਰ ਤਾਂ ਇਹਨਾਂ ਨੇ ਸ਼ੇਰਪੁਰ ਜਦੋਂ ਇਹ ਤਕਰੀਬਨ 9 ਤੋਂ 10 ਦੇ ਵਿੱਚ ਜਿਹੜੇ ਬੈਂਕਸ ਹੁੰਦੇ ਗੈਂਗ ਵਿੱਚ ਮੈਂਬਰ ਨੇ ਤਾਂ ਰਾਤ ਨੂੰ ਇਹ 2:30 ਵਜੇ ਪਹਿਲਾਂ ਇਹ ਚਾਰ ਬੰਦੇ ਅੰਦਰ ਜਾਂਦੇ ਆ ਰੈਕੀ ਕਰਦੇ ਆ ਜਿਹੜੇ ਵਾਚਮੈਨ ਹੁੰਦੇ ਆ ਉਹਨਾਂ ਨੂੰ ਇਹ ਬੰਨ ਕੇ ਉਹਨਾਂ ਨੂੰ ਬੰਨ ਲੈਂਦੇ ਆ ਉਹ ਦਵਾ ਫਿਰ ਇਹ ਆਪਣਾ ਗੇਟ ਖੋਲ ਕੇ ਜਿਹੜਾ ਆਪਣਾ ਟਰੱਕ ਲੈ ਕੇ ਅੰਦਰ ਉਹਦੇ ਵਿੱਚ ਜਿਹੜਾ ਕਣਕ ਚੋਰੀ ਕਰਕੇ ਲੈ ਜਾਂਦੇ ਸੀ ਪਹਿਲੀ ਵਾਰਤ ਜਿਹੜੀ ਹੈਗੀ ਇਹ ਉਹ ਸ਼ੇਰਪੁਰ ਵਿਖੇ 22 5 2025 ਨੂੰ ਹੋਈ ਸੀ ਜਿਹਦੇ ਤਹਿਤ ਉੱਥੇ ਮੁਕੱਦਮਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਤਫ਼ਤੀਸ਼ ਚੱਲ ਰਹੀ ਸੀ ਮਕਦਮਾ ਨੰਬਰ 85 46 ਨੂੰ ਜੋ ਢੜਬਾ ਵਿਖੇ ਸੇਮ ਵਾਰਦਤ ਕੀਤੀ ਤੇ ਟੀਮਾਂ ਬਣਾਈ ਗਿਆ ਐਸਪੀ ਸਾਹਿਬ ਵੱਲੋਂ ਜਿਸ ਦੇ ਤਹਿਤ ਡੀਐਸਪੀ ਡੀ ਸਾਹਿਬ ਵਿਰਕ ਸਾਹਿਬ ਤੇ ਇੰਸਪੈਕਟਰ ਸੀਆਈਏ ਸੰਦੀਪ ਸਿੰਘ ਇਹਨਾਂ ਦੀ ਪਾਰਟੀ ਨੇ ਟੀਮਾਂ ਨੇ ਕਾਫੀ ਮਿਹਨਤ ਕਰਦੇ ਹੋਏ ਜਿਹੜੇ ਇਹਨਾਂ 15 ਤੋਂ 16 ਹੈ ਗੈਂਗ ਮੈਂਬਰ ਸੀ ਉਹਨਾਂ ਵਿੱਚੋਂ 9 ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ 421 ਜਿਹੜੀਆਂ ਬੋਰੀਆਂ ਕਣਕ ਦੀਆਂ ਬਰਾਮਦ ਹੋਈਆਂ ਜੋ ਚੋਰੀ ਕੀਤੀ ਸੀ ਇਹਨਾਂ ਨੇ ਤੇ ਨਾਲ ਜਿਹੜਾ ਆਪਣਾ ਉਹ ਟਰੱਕ ਸੀਗਾ ਉਹ ਬਰੰਦ ਕੀਤਾ ਗਿਆ ਤੇ ਅੱਗੇ ਪਰਚਾ ਦਰਜ ਹੋ ਗਿਆ ਤਫਤੀਸ਼ ਜਾਰੀ ਹੈ ਗ੍ਰਫਤਾਰੀਆਂ ਪੈ ਗਈਆਂ ਇਹਨਾਂ ਦੀਆਂ ਤੇ ਪੁਲਿਸ ਰਿਮਾਂਡ ਲੈ ਕੇ ਹੁਣ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਜਿਹੜੇ ਇਹਨਾਂ ਨੇ ਕੋਈ ਜੁਰਮ ਕੀਤੇਆਂ ਜਾਂ ਹੋਰ ਕ੍ਰਾਈਮ ਕੀਤਾ ਉਹ ਜਿਹੜੀ ਅਸੀਂ ਤੈਹ ਤੱਕ ਜਿਹੜੀ ਆ ਤਫਤੀਸ਼ ਕਰ ਰਹੇ ਹਾਂ ਜਿਹੜੇ ਉਹਨਾਂ ਹਨ ਪੁਰਾਣੀ ਬਾਦ ਦਾ ਤੋਂ ਜਾਂ ਵਿਦਿਆਰੀ ਜਾਂ ਨੌ ਦੇ ਨੌ ਕਿਤਾ ਇਕੱਠੇ ਹੋਏ ਜਿਹੜੀ ਫਿਲਹਾਲ ਦੀ ਤਫਤੀਸ਼ ਦੇ ਮੱਦੇਨਜ਼ਰ ਜਿਹੜਾ ਇਹ ਚੋਕ ਇੱਕ ਗੋਰਾ ਸਿੰਘ ਅਤੇ ਬੱਗਾ ਸਿੰਘ ਹੈ ਇਹਨਾਂ ਦੇ ਖਿਲਾਫ ਪਹਿਲਾਂ ਜਿਹੜੇ ਇਹ ਪਰਚੇ ਚੋਰੀ ਦੇ ਦਰਜ ਹੈਗੇ ਨੇ ਬਾਕੀ ਜਿਹੜੇ 8 7 ਬੰਦੇ ਹੋਰ ਹੈਗੇ ਨੇ ਰੈਸਟ ਹੋ ਚੁੱਕੇ ਆ ਉਹਨਾਂ ਦੇ ਫਿਲਹਾਲ ਕੋਈ ਇਦਾਂ ਦਾ ਸਾਹਮਣੇ ਨਹੀਂ ਆਇਆ ਤੇ ਬਾਕੀ ਜਿਹੜੇ 5 ਤੋਂ 6 ਬੰਦੇ ਜਿਹੜੇ ਹੈਗੇ ਹੋਰ ਗ੍ਰਿਫਤਾਰ ਕਰਨੇ ਬਾਕੀ ਆ ਉਹ ਸਾਡੀਆਂ ਟੀਮਾਂ ਐਕਟਿਵ ਨੇ ਤੇ ਹੋਪਫੁਲੀ ਅਸੀਂ ਜਿਹੜਾ ਇੱਕ ਦੋ ਦਿਨਾਂ ਚ ਉਹਨਾਂ ਨੂੰ ਵੀ ਗਸ਼ਤਾਰ ਕਰ ਲਵਾਂਗੇ ਸਾਰੇ ਕਿਧਰੋਂ ਕੋਈ ਸੰਪਰਕ ਚ ਕਿੱਦਾਂ ਆਏ ਜੀ ਇਹ ਜਿਦਾਂ ਤੁਹਾਨੂੰ ਪਤਾ ਦੱਸਿਆ ਮੈਂ ਪਹਿਲਾਂ ਜੇਲ੍ਹ ਵਿੱਚ ਸੀਗੇ ਉਹ ਦੋ ਦੋ ਨੋ ਬੰਦੇ ਇਕੱਠੇ ਹੋ ਗਏ ਤੇ ਇਹਨਾਂ ਚ ਕੁਝ ਪੱਲੇਦਾਰ ਹੈ ਇੱਕ ਆਪਣਾ ਕਣਕ ਦਾ ਜਿਹੜਾ ਕੋਈ ਚੱਕੀ ਵਾਲਾ ਹੈ ਉਹ ਵੀ ਵਿੱਚ ਇਨਵੋਲਵ ਹੈ ਤੇ ਇਸ ਕਰਕੇ ਇਹਨਾਂ ਨੇ ਸਾਰਾ ਇੱਕ ਟਰੱਕ ਡਰਾਈਵਰ ਹੈ ਉਹਨੇ ਕਿਹਾ ਵੀ ਮੈਂ ਆਪਣਾ ਟਰੱਕ ਜਿਹੜਾ ਤੁਹਾਨੂੰ ਮਤਲਬ ਇਸ ਗੈਂਗ ਦੇ ਵਿੱਚ ਕੰਮ ਕਰ ਲਈ ਹੈਲਪ ਕਰੂੰਗਾ ਇਹ ਸਾਰਾ ਤਾਂ ਕਰਕੇ ਗੈਂਗ ਬਣਾਇਆ ਜਿਹੜਾ ਟ੍ਰੈਵਲੀ ਜੀ ਦੱਸਿਆ ਕਿ ਪੱਛੇ ਦਰਜਣੋਂ ਦੀ ਜਮਾ ਉਹ ਇੱਕ ਤੇ ਤਾਂ ਪੰਜ ਪਰਚੇ ਦਰਜ ਨੇ ਗੋਰਾ ਸਿੰਘ ਤੇ ਉਹ ਜਮਾਂਦਰ ਹੈਗਾ ਤੇ ਜਿਹੜਾ ਬੱਗਾ ਸਿੰਘ ਹੈਗਾ ਉਹ ਵੀ ਜਮਾਂਦਰ ਆ ਸਿੱਟੀ ਧੂਰੇ ਦਾ ਕੇਸ ਇਹ ਟਰੱਕ ਇਹਨਾਂ ਚੋਂ ਇੱਕ ਮਾਲਕ ਆ ਟਰੱਕ ਦਾ ਮਾਲਕ ਵਿੱਚ ਹੀ ਅਸੀਂ ਉਹਨੂੰ ਵੀ ਅਰੈਸਟ ਕੀਤਾ ਹੋਇਆ ਇਹ ਨਾ ਕਿ ਸੇਲ ਕਰਦੇ ਸੀ ਜਾਂ ਕਿਤੇ ਜੁਕੀ ਤੇ ਫੀਸ ਤੇ ਉਹ ਕਰਦੇ ਇਹ ਅੱਗੇ ਸੇਲ ਕਰਦੇ ਸੀ ਉਹ ਸਾਡੀ ਤਫਤੀਸ਼ ਜਾਰੀ ਆ ਕਿੱਥੇ ਸੇਲ ਕਰਦੇ ਸੀ ਕੋਈ ਕੌਣ ਚੋਰੀ ਦਾ ਮਾਲ ਲੈਂਦਾ ਸੀ ਉਹ ਸਾਰਾ ਜਿਹੜਾ ਤਫਤੀਸ਼ ਦੇ ਵਿੱਚ ਹੈ 22 ਕਿੱਥੇ ਨੇ ਇਹ ਵੱਖ-ਵੱਖ ਜਿਹੜਾ ਆਪਣਾ ਜਿੱਦਾਂ ਮਲਜਮ ਨੇ ਸਾਡੇ ਨੌ ਮਲਜਮ ਨੇ ਵੱਖ-ਵੱਖ ਜਗ੍ਹਾ ਤੋਂ ਵੱਖ-ਵੱਖ ਜਗ੍ਹਾ ਤੋਂ ਜਿੱਦਾਂ ਜਿਹੜਾ ਤੁਹਾਡਾ ਕਿਹੜਾ ਪਿੰਡ ਦਾ ਆਪਣਾ ਪਾਵਲੀ ਨੇ ਜਿਹੜਾ ਨੀਅਰ ਬਾਲੀਆਂ ਪਹਿਲਵਾਨ ਦੇ ਰਸਤੇ ਉੱਥੋਂ ਕੁਝ ਬੰਦੇ ਫੜੇਗੇ ਕੁਝ ਰਕ ਤੋਂ ਧੂਰੀ ਵਾਲੀ ਸਾਈਡ ਤੋਂ ਫੜ ਗਏ ਵੱਖ-ਵੱਖ ਜਿਹੜੇ ਆਪਣਾ ਉੱਥੋਂ ਫੜੇ ਹੋਏ ਨੇ ਇਹ ਹੋਰ ਵੀ ਕਿਤੇ ਉਹਨਾਂ ਕਦਮਾਂ ਦੇ ਵਿੱਚ ਜਿੱਦਾਂ ਕੜ ਕਰਿਆ ਚੋਰ ਵਗੈਰੇ ਉਹ ਅਜੇ ਤੱਕ ਜਾਰੀ ਆ ਫਿਲਹਾਲ ਜਿਹੜੇ ਮੇਜਰ 2 ਸਾਡੇ ਡੜਵਾ ਤੇ ਸ਼ੇਰਪੁਰ ਵਿਖੇ ਹੋਏ ਸੀਗੇ ਉਹ ਫਿਲਹਾਲ ਉਹਨਾਂ ਉਹੀ ਉਹ ਟਰੇਸ ਹੋ ਗਏ ਉੱਥੋਂ ਜਿਹੜਾ ਇਹਨਾਂ ਨੇ ਚੋਰੀ ਕੀਤਾ ਮਾਲ ਸੀ ਉਹ ਚ ਉਹ ਇਹ ਜਿਹੜਾ 421 ਜਿਹੜੇ ਬੋਰੀਆਂ ਨੇ ਉਹ ਅਸੀਂ ਜਿਹੜੀਆਂ ਬਰਾਮਦ ਕਰਨ। ਉਹ ਹਥਿਆਰ ਵਗੈਰਾ ਵੀ ਬਰਾਮਦ ਹੋਏ ਨੇ ਕੋਈ ਜਿਸ ਤਰ੍ਹਾਂ ਰਾਤ ਨੂੰ ਵਾਰਦਾਤ ਨੂੰ ਜਾਮ ਦੇ ਦਿੱਸੀ। ਇਹ ਉਸ ਤੋਂ ਪਹਿਲਾਂ ਹੀ ਚੈੱਕ ਕਰ ਲੈਂਦੇ ਜਿਹੜਾ ਸਿਕਿਉਰਟੀ ਗਾਰਡ ਆਉਂਦਾ ਪਹਿਲਾਂ ਕੋਲੇ ਹਥਿਆਰ ਜਿਹੜੇ ਕੋਈ ਉਹ ਵੈਪਨ ਨਹੀਂ ਪਰ ਇਹਨਾਂ ਕੋਲ ਜਿਹੜੇ ਡਾਂਗਾ ਡੁੰਗਾ ਵਗੈਰਾ ਛੋਟੀਆਂ ਉਹ ਇਹਨਾਂ ਰੱਖਦੇ ਸੀ। ਉਹ ਕਿੰਨੇ ਕਿੰਨੇ ਬੰਦੇ ਨੇ? ਟੋਟਲ ਇਹ 15 ਦੇ ਕਰੀਬ ਗੈਂਗ ਹੈ ਕਿਉਂਕਿ ਦੋ ਦੋ ਕੁਵੇ ਹੋਏ ਨੇ 8-10 ਇੱਕ ਚ ਸੀਗੇ 2-4 ਉਹ ਚ ਇਕੱਠ ਸੀ 2-4 ਦੂਸਰੇ ਚ ਐਡਵੋਕੇਟ ਮਤਲਬ ਟੋਟਲੇ 15 ਅੰਕ ਬੰਦਿਆਂ ਦਾ ਗੈਂਗ ਥੈਂਕ ਯੂ